ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਅੱਜ ਕੱਲ੍ਹ ਮਹਾਕਾਲ ਕਈ ਰੂਪਾਂ ਵਿੱਚ ਤੁਸੀਂ ਆਮ ਫਾਜ਼ਿਲਕਾ ਸ਼ਹਿਰ ਤੇ ਅਰਨੀਵਾਲਾ ਵਿੱਚ ਸਰਕਾਰੀ ਅਦਾਰਿਆਂ ਵਿੱਚ ਸ਼ਰੇਆਮ ਲੋਕਾਂ ਨੂੰ ਆਸ਼ੀਰਵਾਦ ਦਿੰਦੇ ਦੇਖ ਸਕਦੇ ਹੋ। ਇਹਨਾਂ ਨੇ ਮੂੰਹ ਤੇ ਮੇਕਅਪ ਕਰਕੇ, ਗਲ ਵਿੱਚ ਨਕਲੀ ਖੋਪੜੀਆਂ ਪਾ ਕੇ, ਕਮੰਡਲ ਫੜ ਕੇ ਨਾਥਾਂ ਦੇ ਰੂਪ ਧਾਰੇ ਹੋਏ ਨੇ ਤੇ ਟੀਮਾਂ ਬਣਾਈਆਂ ਨੇ। ਤੇ ਇਹ ਸੱਚ ਤਾਂ ਇਹ ਹੈ ਕਿ ਇਹ ਗਲਤ ਆਨਸਰ ਹੈ। ਜਦੋਂ ਅਸੀਂ ਇਹਨਾਂ ਦੀ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ ਤਾਂ ਮੂੰਹ ਲੁਕੋ ਕੇ ਭੱਜਦੇ ਨਜ਼ਰ ਆਏ। ਇਹਨਾਂ ਦੀ ਛਾਣਬੀਨ ਕੀਤੀ ਜਾਵੇ ਤਾਂ ਬਹੁਤ ਕੁਝ ਸਾਹਮਣੇ ਆਏਗਾ। ਦੇਖਣਾ ਇਹ ਹੈ ਕਿ ਪ੍ਰਸ਼ਾਸਨ ਇਹਨਾਂ ਤੇ ਕੀ ਐਕਸ਼ਨ ਲੈਂਦਾ ਹੈ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ। ਇਹਨਾਂ ਨਾਲ ਗੱਲਬਾਤ ਕਰੋ ਗੁਰਪ੍ਰੀਤ ਜੀ। ਹਾਂਜੀ ਬਾਬਾ ਜੀ, ਤੁਸੀਂ ਇੱਥੇ ਸਰਕਾਰੀ ਦਫ਼ਤਰ 'ਚ ਕੀ ਕਰ ਰਹੇ ਹੋ?
ਚਾਹ ਪਾਣੀ।
ਚਾਹ ਪਾਣੀ ਦਾ ਨਹੀਂ, ਇਹ ਚਾਹ ਪਾਣੀ ਵਾਲੀ ਜਗ੍ਹਾ ਆ? ਤੁਸੀਂ ਦੱਸੋ ਕਿਵੇਂ ਆਏ ਹੋ ਇੱਥੇ?
ਅਸੀਂ ਤਾਂ ਫਿਰਦੇ ਤੁਰਦੇ ਆ ਗਏ।
ਨਹੀਂ ਨਹੀਂ, ਫਿਰਦੇ ਤੁਰਦੇ ਇਹ ਸਰਕਾਰੀ ਜਗ੍ਹਾ ਹੈ। ਤੁਸੀਂ ਫਿਰਦੇ ਤੁਰਦੇ ਨਹੀਂ, ਤੁਸੀਂ ਇੱਥੇ ਕੋਈ ਜਮ੍ਹਾਂਬੰਦੀ ਕਢਾਣੀ ਹੈ, ਤੁਸੀਂ ਕੋਈ ਕੰਮ ਹੈ, ਕਿਵੇਂ ਆਏ ਹੋ ਇੱਥੇ?
ਤੁਸੀਂ ਕਹਿੰਦੇ ਨੂੰ ਚਲੇ ਜਾਂਦੇ ਹਾਂ, ਸਾਡਾ ਕੀ ਮਸਲਾ ਹੈ?
ਨਹੀਂ ਨਹੀਂ, ਮਸਲੇ ਦੀ ਨਹੀਂ ਗੱਲ ਹੈਗੀ। ਅਸੀਂ ਤੁਹਾਨੂੰ ਪੁੱਛ ਰਹੇ ਹਾਂ ਵੀ ਇਹ ਸਰਕਾਰੀ ਅਦਾਰਾ ਹੈ ਤੇ ਇੱਥੇ ਤੁਹਾਨੂੰ ਇੰਨਾ ਪਤਾ, ਤੁਸੀਂ ਫਾਜ਼ਿਲਕਾ ਕਿੰਨੇ ਜਣੇ ਦੀ ਟੀਮ ਹੈ ਤੁਹਾਡੀ?
ਇੱਥੇ?
ਕਿੰਨੇ ਜਣਿਆਂ ਦੀ ਟੀਮ ਚੱਲ ਰਹੀ ਤੁਹਾਡੀ ਇਹ?
ਅਸੀਂ ਨਾਥ ਹਾਂ।
ਨਾਥ ਹੈਗੇ, ਨਾਥ ਬਾਰੇ ਦੱਸੋ।
ਨਾਥ ਜੋਗੀ ਹੈ।
ਨਾਥ ਲੋਕਾਂ ਦੀ ਡੈਫੀਨੇਸ਼ਨ ਦੱਸੋ, ਨਾਥਾਂ ਬਾਰੇ ਕਲੀਅਰ ਕਰੋ ਵੀ ਨਾਥ ਕੌਣ ਹੁੰਦੇ ਆ।
ਜੋਗੀ, ਸਪੇਰੇ।
ਜੋਗੀ ਹੁੰਦੇ ਆ, ਸਪੇਰੇ ਹੁੰਦੇ ਆ। ਸੱਪ ਹੈਗਾ ਤੁਹਾਡੇ ਕੋਲ?
ਨਹੀਂ, ਆਧਾਰ ਕਾਰਡ ਹੈ।
ਹੈਂ?
ਬੱਚਿਆਂ ਦਾ, ਪਰਿਵਾਰ ਦਾ।
ਨਹੀਂ ਨਹੀਂ, ਪਰਿਵਾਰ ਦਾ ਹੈਗਾ। ਤੁਸੀਂ ਜਵਾਨ ਜੱਕੇ ਹੈਗੇ ਹੋ, ਤੁਸੀਂ ਕੋਈ ਕੰਮ ਕਰ ਸਕਦੇ ਹੋ, ਠੀਕ ਹੈ?
ਚਲੋ।
ਨਹੀਂ ਨਹੀਂ, ਕੋਈ ਨਹੀਂ, ਇੱਥੇ ਦਿਖਾਈ ਨਹੀਂ ਦੇਣੇ ਚਾਹੀਦੇ। ਇਹ ਸਰਕਾਰੀ ਅਦਾਰਾ ਹੈ ਜੀ, ਠੀਕ ਹੈ? ਚਲੋ ਬਾਹਰ।
ਚਲੋ।
ਸਿੱਧੇ ਹੋਵੋ, ਚਲੋ ਬਾਹਰ। ਉਹ ਮਹਾਂਪੁਰਖੋ, ਦਰਸ਼ਨ ਤਾਂ ਦੇ ਜਾਓ।